ਮੈਂ ਵੀ ਤਾਂ ਭਾਬੀ ਲੱਗੀ ਨਾ ਉਹਨਾਂ ਦੀ, ਹਰਜੀਤ ਸਿੰਘ ਦੀ। ਬਿਲਕੁਲ ਹਾਂ, ਨਿਊ ਮੈਪਲ ਇਮੀਗ੍ਰੇਸ਼ਨ ਹਰਜੀਤ ਸਿੰਘ ਦੀ ਕੰਪਨੀ ਹੈ, ਇਹ ਓਨਰ ਨੇ ਉੱਥੋਂ ਦੇ। ਤੇ ਜੋ ਮੇਰੇ ਹਸਬੰਡ ਨੇ ਉੱਥੇ ਐਜ਼ ਏ ਮੈਨੇਜਰ ਜੌਬ ਕਰਦੇ ਨੇ। ਮੈਂ ਵੀਰ ਜੀ ਨੂੰ ਕਿਹਾ, ਮੈਂ ਕਿਹਾ ਵੀਰ ਜੀ ਇਹ ਕਰਕੇ ਇੱਦਾਂ ਇੱਦਾਂ ਕਰਕੇ ਗੱਲ ਸਾਰੀ ਗੱਲ ਹੈ, ਇਹਨਾਂ ਨੇ ਉੱਥੇ ਸਟੇ ਵੀ ਕੀਤਾ, ਮੈਂ ਚੈਟ ਵੀ ਤੁਹਾਨੂੰ ਭੇਜ ਦਿੱਤੀ ਹੈ, ਠੀਕ ਹੈ।
ਫੇਰ ਤੁਸੀਂ ਕਹਿੰਦੇ ਹੋ ਨਾ,
ਹਾਂ, ਉਹਨਾਂ ਦਾ ਐਕਸਟਰਾ ਮੈਰਿਟਲ ਅਫੇਅਰ ਹੈ ਮੇਰੇ ਹਸਬੰਡ ਦਾ। ਔਰ ਇਹਨਾਂ ਦੀ ਮੈਂ ਹੋਟਲਸ ਦੀ ਸਟੇ ਦਾ ਵੀ ਦੇਖਿਆ ਸੀਗਾ, ਕਿਸੇ ਰਿਸੈਪਸ਼ਨਿਸਟ ਨਾਲ ਮੈਂ ਗੱਲ ਵੀ ਕੀਤੀ ਸੀ ਕਿ ਇਹ ਦੋਨਾਂ ਨੇ ਉੱਥੇ ਸਟੇ ਵੀ ਕੀਤਾ ਸੀ।
ਹੁਣ ਸਪੋਜ਼ ਕਰੋ ਐਸੀ ਹੈ, ਹੁਣ ਐਸੀ ਹੀ ਇਸ ਤਰ੍ਹਾਂ ਦਾ ਮਾਮਲਾ ਸਾਡੇ ਨਾਲ ਹੋ ਜਾਂਦਾ ਹੈ, ਮੈਂ ਕਿਤੇ ਕੋਈ ਗਲਤ ਉਹ ਕਰ ਲਾਂ, ਮੇਰੀ ਕੰਪਨੀ ਦਾ ਜਾਂ ਮੇਰੇ ਮਾਲਕਾਂ ਦਾ ਨਹੀਂ ਇਹਦੇ ਪਿੱਛੇ ਕੋਈ ਦੋਸ਼। ਹਰਜੀਤ ਸਿੰਘ ਦਾ ਤੁਸੀਂ ਡਾਇਰੈਕਟ ਦੋਸ਼ ਕਿਵੇਂ ਕੱਢਦੇ ਹੋ ਇਹਦੇ 'ਚ?
ਉਹ ਦੋਸ਼ੀ ਇਸ ਕਰਕੇ ਵਿੱਚ ਨੇ ਕਿਉਂਕਿ ਉਹ ਉਹਨਾਂ ਦੇ ਉੱਥੇ ਆਫਿਸ ਵਿੱਚ ਜੌਬ ਕਰਦੀ ਹੈ। ਤਾਂ ਮੈਨੂੰ ਇਹਨਾਂ ਨੇ ਇਹ ਕਿਹਾ ਕਿ ਇਹ ਮੇਰੀ ਸਾਲੇਹਾਰ ਨਹੀਂ ਹੈ, ਮੈਂ ਆਪਣੇ ਸਾਲੇ ਦਾ ਕਹਿੰਦੇ ਇਹਦੇ ਨਾਲ ਵਿਆਹ ਕਰਨਾ ਵਾ। ਇਵਨ ਕਿ ਮੇਰੇ ਹਸਬੰਡ ਵੱਲੋਂ ਮਾਰ ਕੁਟਾਈ ਵੀ ਬਹੁਤ ਹੁੰਦੀ ਸੀਗੀ। ਸਾਰੇ ਮਿਲੇ ਹੋਏ ਆ, ਮੇਰੀ ਮਦਰ ਇਨ ਲਾ ਬਟਾ ਹਰਜੀਤ ਮੈਨੂੰ ਧਮਕੀਆਂ ਦਿੰਦੀ ਹੈ। ਮੈਨੂੰ ਧਮਕੀਆਂ ਕਿਸ ਬੇਸ 'ਤੇ ਦਿੰਦੀ ਹੈ? ਮੈਨੂੰ ਕਹਿੰਦੀ ਤੂੰ ਜੋ ਮਰਜ਼ੀ ਕਰ ਲੈ, ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀ।
ਹੁਣ ਕਿਤੇ ਦੁਬਾਰੇ ਹਰਜੀਤ ਸਿੰਘ ਦਾ ਇਨਫਲੂਐਂਸ ਨਾ ਵੱਧ ਰਿਹਾ ਹੋਵੇ, ਉਹਦੀ ਕਿਤੇ ਨਾ ਕਿਤੇ ਚੜ੍ਹਾਈ ਨਾ ਵੱਧ ਰਹੀ ਹੋਵੇ, ਇਸ ਕਰਕੇ ਜਾ ਕੇ ਤੁਸੀਂ ਆਪਣਾ
ਨਹੀਂ ਨਹੀਂ, ਮੈਨੂੰ ਉਹਨਾਂ ਦਾ ਕੋਈ ਮਤਲਬ ਨਹੀਂ ਆ, ਉਹ ਚਾਹੇ ਜਿੱਥੇ ਮਰਜ਼ੀ ਜਾਵੇ, ਚਾਹੇ ਪ੍ਰਾਈਮ ਮਿਨਿਸਟਰ ਤੱਕ ਜਾਵੇ ਚਾਹੇ,
ਫਿਰ ਵੀ ਉਹ ਵੀ ਇਹ ਗੱਲ ਕਹਿਣਗੇ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਉਹ ਵੀ ਕਿਤੇ ਨਾ ਕਿਤੇ ਇਹ ਗੱਲ ਕਹਿਣਗੇ।
ਮੇਰਾ ਕੋਈ ਏਮ ਨਹੀਂ ਹੈ। ਮੇਰਾ ਇਸ ਟਾਈਮ ਏਮ ਇਹੀ ਹੈ ਕਿ ਉਹ ਲੇਡੀ ਨੂੰ ਮੈਂ ਆਪਣੇ ਘਰੋਂ ਬਾਹਰ ਕੱਢਣਾ, ਜਿਹੜਾ ਮੇਰੇ ਬੱਚਿਆਂ ਨੂੰ ਕੱਢ ਕੇ ਕਢਵਾ ਕੇ ਆਪ ਸਾਰੀ ਫੈਮਿਲੀ ਮੇਰੇ ਘਰੇ ਆ ਕੇ ਰਹਿੰਦੀ ਹੈ। ਇਵਨ ਕਿ ਹਰਜੀਤ ਦਾ ਕੀ ਏਮ ਹੈ ਕਿ ਮੇਰੇ ਫੈਮਿਲੀ ਨੂੰ ਮੇਰੇ ਸਪੋਰਟ ਕਰ ਰਿਹਾ, ਮੇਰੇ ਹਸਬੰਡ ਨੂੰ ਸਪੋਰਟ ਕਰ ਰਿਹਾ ਗਲਤ ਕੰਮ ਲਈ, ਉਹਨੂੰ ਗਲਤ ਇਨਫਲੂਐਂਸ ਕਰ ਰਿਹਾ ਹੈ, ਜਾਂ ਤਾਂ ਉਹਨੇ ਉਹਦੇ ਤੇ ਕੋਈ ਵਸ਼ੀਕਰਨ ਕੀਤਾ, ਜਿਵੇਂ ਅਸੀਂ ਸਾਰਿਆਂ ਨੇ ਗੱਲ ਕਰ ਹੀ ਰਹੇ ਸੀ। ਲੌਂਗ ਇਲਾਚੀਆਂ ਇਹਨਾਂ ਦੇ ਆਫਿਸ 'ਚ ਬਥੇਰੀਆਂ ਚੱਲਦੀਆਂ, ਉਹ ਮੈਂ ਵੀ ਖੁਲਾਸਾ ਕਰ ਦਿੰਦੀ ਹਾਂ, ਚੱਲਦਾ। ਮੈਨੂੰ ਗੌਰਵ ਸਭ ਕੁਝ ਦੱਸ ਚੁੱਕੇ ਸੀਗੇ ਕਿ ਇਹ ਬਾਬਾ ਜਿਹੜਾ ਮੂੰਹ ਚੋਂ ਮੰਤਰ ਪੁੜ ਪੁੜ ਅਸੀਂ ਜਿਹੜਾ ਬੋਲਦਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤੇ ਸਾਇੰਸ ਨਾ ਮੰਨੇ, ਸੋਸ਼ਲ ਤਾਂ ਮੰਨਦੀ ਹੈ ਨਾ ਦੁਨੀਆ, ਸਮਾਜ ਤਾਂ ਮੰਨਦੀ ਹੈ ਨਾ।
ਸਾਇੰਸ ਨਹੀਂ ਮੰਨਦਾ ਜੀ ਇਹ ਚੀਜ਼ਾਂ।
ਅਸੀਂ ਕਹਿਣ ਨੂੰ ਨਹੀਂ ਮੰਨਦੇ ਪਰ ਸਾਰੀ ਦੁਨੀਆ ਮੰਨਦੀ ਹੈ। ਇਹ ਕਰਦਾ ਧੂਣੀਆਂ ਧਾਣੀਆਂ ਬਥੇਰੀਆਂ ਲਾਉਂਦਾ, ਬਥੇਰੇ ਹਵਨ ਯੱਗ ਕਰਦਾ ਹੈ।
ਸਤਿ ਸ਼੍ਰੀ ਅਕਾਲ। ਹਰਜੀਤ ਸਿੰਘ ਨਿਹੰਗ ਸਿੰਘ, ਜੇ ਕਿਹਾ ਜਾਵੇ ਜਿਸ ਤਰ੍ਹਾਂ ਦੇ ਨਾਲ ਕੁਝ ਦਿਨ ਪਹਿਲਾਂ ਉਹਨਾਂ ਦੇ ਇੱਕ ਪੂਰੇ ਇਤਿਹਾਸ ਨੂੰ ਲੈ ਕੇ, ਜਿਵੇਂ 8ਵੇਂ ਵੰਸ਼ਜ ਦੇ ਨੇ ਬਾਬਾ ਫਕੀਰ ਸਿੰਘ ਨਿਹੰਗ ਸਿੰਘ ਜਥੇ ਹੋਣਾ ਦੇ 8ਵੇਂ ਵੰਸ਼ਜ ਚੋਂ ਨੇ, ਤੇ ਉਹ ਸਾਰੀ ਕਹਾਣੀ ਸਾਰਿਆਂ ਨੇ ਸੁਣੀ ਕਿ ਕਿਵੇਂ ਅਯੋਧਿਆ ਦੇ ਵਿੱਚ ਲੜਾਈ ਲੜੀ ਗਈ ਰਾਮ ਮੰਦਿਰ ਨੂੰ ਲੈ ਕੇ, ਤੇ ਸ਼ੁਰੂਆਤ ਉਹਨਾਂ ਤੋਂ ਹੋਈ। ਬਹੁਤ ਮਾਣਮੱਤਾ ਇਤਿਹਾਸ ਹੈ, ਖੈਰ ਸਾਰੇ ਜੇ ਦੇਖਿਆ ਜਾਵੇ ਇਹਦਾ ਸਨਮਾਨ ਕਰਦੇ ਨੇ, ਪਰ ਨਾਲ ਨਾਲ ਜੇ ਦੇਖਿਆ ਜਾਵੇ ਹਰਜੀਤ ਸਿੰਘ ਹੋਣਾ ਤੇ ਹੁਣ ਅਜਿਹੇ ਇਲਜ਼ਾਮ ਨਿਕਲ ਕੇ ਸਾਹਮਣੇ ਆ ਰਹੇ ਨੇ ਵੀ ਕਿਤੇ ਇੱਕ ਮਹਿਲਾ ਦੇ ਵੱਲੋਂ ਆਰੋਪ ਲਾਏ ਜਾਂਦੇ ਨੇ ਵੀ ਉਹਦੇ ਨਾਲ ਉਹਨੇ ਗਲਤ ਹਰਕਤਾਂ ਕਰੀਆਂ, ਕੋਈ ਕਹਿੰਦੀ ਹੈ ਕਿ ਮੇਰਾ ਉਹਦੇ ਕਾਰਨ ਘਰ ਤਬਾਹ ਹੋ ਜਾਂਦਾ। ਮੇਰੇ ਨਾਲ ਬੀਬਾ ਜੀ ਨੇ ਤੇ ਇਹਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਕਿ ਜੇਕਰ ਹਰਜੀਤ ਸਿੰਘ ਚਾਹੁੰਦੇ ਤਾਂ ਸ਼ਾਇਦ ਇਹਨਾਂ ਦਾ ਘਰ ਬਚ ਸਕਦਾ ਸੀਗਾ, ਪਰ ਅੱਜ ਬਰਬਾਦੀ ਦੀ ਕਗਾਰ ਤੇ ਖੜਾ ਹੈ। ਮੈਡਮ, ਇਹ ਹੋਇਆ ਕੀ ਸੀਗਾ ਕਿ ਹਰਜੀਤ ਸਿੰਘ ਦੀ ਜੇ ਗੱਲ ਕਰੀਏ, ਉਹਨਾਂ ਦਾ ਕੀ ਰੋਲ ਸੀ ਤੁਹਾਡੇ ਵਾਲੇ ਮੈਟਰ ਦੇ ਵਿੱਚ? ਕਿਉਂਕਿ ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਹਸਬੰਡ ਨੂੰ ਲੈ ਕੇ ਆ, ਪਹਿਲਾਂ ਤਾਂ ਤੁਸੀਂ ਦੱਸ ਦਿਓ ਵੀ ਅਸਲ ਤੁਹਾਡੀ ਦਿੱਕਤ ਹੈ ਕੀ ਆ?
ਮੇਰੀ ਦਿੱਕਤ ਇਹ ਹੈ ਕਿ ਜਿੱਥੇ ਨਿਊ ਮੈਪਲ ਇਮੀਗ੍ਰੇਸ਼ਨ 9D ਵਿੱਚ ਮੇਰੇ ਹਸਬੈਂਡ ਤੇ as a manager Gaurav Jalota job ਕਰਦੇ ਹੈ, ਠੀਕ ਹੈ, ਉੱਥੇ ਹੀ ਇੱਕ ਲੇਡੀ ਠੀਕ ਹੈ, ਉੱਥੇ ਜੌਬ ਕਰਦੀ ਹੈ। ਇਹਨਾਂ ਦੋਨਾਂ ਆਪਸ ਵਿੱਚ ਫਾਲਸ ਰਿਲੇਸ਼ਨਸ਼ਿਪ ਨੇ, ਜਿੰਦਾ ਮੈਨੂੰ ਖੁਲਾਸਾ ਹੌਲੀ ਹੌਲੀ ਪਤਾ ਲੱਗਿਆ। ਚੈਟ ਦੇਖੀ, ਇਹਨਾਂ ਦੀ ਕਾਲ ਡਿਟੇਲਸ ਮੈਂ ਦੇਖੀਆਂ ਸੀਗੀਆਂ ਔਰ ਇਹਨਾਂ ਦੀ ਮੈਂ ਹੋਟਲਸ ਦੇ ਸਟੇ ਦਾ ਵੀ ਦੇਖਿਆ ਸੀਗਾ। ਕਿਸੇ ਰਿਸੈਪਸ਼ਨਿਸਟ ਨਾਲ ਮੈਂ ਗੱਲ ਵੀ ਕੀਤੀ ਸੀ ਕਿ ਇਹ ਦੋਨਾਂ ਨੇ ਉੱਥੇ ਸਟੇ ਵੀ ਕੀਤਾ ਸੀਗਾ। ਇਹ ਸਭ ਕੁਝ ਮੈਂ ਇਕੱਠਾ ਕਰਕੇ ਜਦੋਂ ਹਰਜੀਤ ਸਿੰਘ ਦੇ ਸਾਹਮਣੇ ਰੱਖਿਆ ਕਿ ਹਾਂ ਵੀ ਵੀਰ ਜੀ।
ਇਹ ਉਹਨਾਂ ਦੀ ਕੰਪਨੀ ਹੈ ਪਹਿਲੀ ਗੱਲ?
ਬਿਲਕੁਲ ਹਾਂ, ਨਿਊ ਐਪਲ ਇਮੀਗ੍ਰੇਸ਼ਨ ਹਰਜੀਤ ਸਿੰਘ ਦੀ ਕੰਪਨੀ ਹੈ, ਇਹ ਓਨਰ ਨੇ ਉੱਥੋਂ ਦੇ, ਤੇ ਜੋ ਮੇਰੇ ਹਸਬੰਡ ਨੇ ਉੱਥੇ ਐਜ਼ ਏ ਮੈਨੇਜਰ ਜੌਬ ਕਰਦੇ ਨੇ।
ਅੱਛਾ ਜੀ, ਠੀਕ ਹੈ।
ਮੈਂ ਵੀਰ ਜੀ ਨੂੰ ਕਿਹਾ, ਮੈਂ ਕਿਹਾ ਵੀਰ ਜੀ ਇਹ ਕਰਕੇ ਇੱਦਾਂ ਇੱਦਾਂ ਕਰਕੇ ਸਾਰੀ ਗੱਲ ਹੈ, ਇਹਨਾਂ ਨੇ ਉੱਥੇ ਸਟੇ ਵੀ ਕੀਤਾ, ਮੈਂ ਚੈਟ ਵੀ ਤੁਹਾਨੂੰ ਭੇਜ ਦਿੱਤੀ ਹੈ, ਠੀਕ ਹੈ।
ਕੁੜੀ ਨਾਲ ਅਫੇਅਰ ਆ ਤੁਸੀਂ ਕਹਿੰਦੇ ਹੋ ਉਹਨਾਂ ਦੇ?
ਹਾਂ, ਉਹਨਾਂ ਦਾ ਐਕਸਟਰਾ ਮੈਰਿਟਲ ਅਫੇਅਰ ਹੈ ਮੇਰੇ ਹਸਬੰਡ ਦਾ, ਤੇ ਇਹਨੂੰ ਤੁਸੀਂ ਕਹੋ ਪਿੱਛੇ ਹਟ ਜਾਵੇ। ਕਹਿੰਦੇ ਮੇਰੇ ਤਾਂ ਇਹ ਸਾਲੇ ਹਾਰ ਨਹੀਂ ਹੈ, ਮੈਂ ਤਾਂ ਆਪਣੇ ਸਾਲੇ ਨਾਲ ਕਹਿੰਦੇ ਇਹਦਾ ਵਿਆਹ ਕਰਨਾ ਵਾ। ਮਤਲਬ ਮੈਨੂੰ ਥੋੜ੍ਹੀ ਦੇਰ ਲਈ ਇਹਨਾਂ ਨਾ ਮਾਈਂਡ ਡਿਵਰਟ ਕਰਤਾ ਕਿ ਹਾਂ ਵੀ ਇਹਦਾ ਧਿਆਨ ਇਹਦੇ ਵੱਲ ਨਾ ਹੋਵੇ, ਬੇਸ਼ੱਕ ਇਹਨੂੰ ਵਿੱਚੋਂ ਦੀ ਸਾਰੀ ਗੱਲ ਪਤਾ ਹੋਊਗੀ, ਪਰ ਇਹਨੇ ਮੈਨੂੰ ਕਦੀ ਸ਼ੋਅ ਨਹੀਂ ਹੋਣ ਦਿੱਤੀ।
ਪਰ ਗੱਲ ਇਹ ਹੈ ਇਹਦੇ ਵਿੱਚ ਕਿ ਹੁਣ ਸਪੋਜ਼ ਕਰੋ ਐਸੀ ਆ, ਹੁਣ ਐਸੀ ਹੀ ਇਸ ਤਰ੍ਹਾਂ ਦਾ ਮਾਮਲਾ ਸਾਡੇ ਨਾਲ ਹੋ ਜਾਂਦਾ ਹੈ, ਮੈਂ ਕਿਤੇ ਕੋਈ ਗਲਤ ਹੋ ਕਰ ਲੈਣਾ, ਮੇਰੀ ਕੰਪਨੀ ਦਾ ਜਾਂ ਮੇਰੇ ਮਾਲਕਾਂ ਦਾ ਨਹੀਂ ਇਹਦੇ ਪਿੱਛੇ ਕੋਈ ਦੋਸ਼, ਹਰਜੀਤ ਸਿੰਘ ਦਾ ਤੁਸੀਂ ਡਾਇਰੈਕਟ ਦੋਸ਼ ਕਿਵੇਂ ਕੱਢਦੇ ਹੋ ਇਹਦੇ 'ਚ?
ਹੂੰ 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 ਹਰਜੀਤ ਸਿੰਘ ਨਾਲ ਹੀ ਮੈਂ ਸਾਰੀ ਡਾਇਰੈਕਟਲੀ ਗੱਲ ਕੀਤੀ ਸੀ ਨਾ ਵੀਰ ਜੀ ਨਾਲ ਹੀ।
ਤੁਸੀਂ ਤਾਂ ਕਰ ਲਈ ਕਹਿਣ ਦਾ ਮਤਲਬ ਗੱਲ, ਉਹਨਾਂ ਤੇ ਤੁਸੀਂ ਕਿਉਂ ਇਹ ਗੱਲ ਕਹਿੰਦੇ ਹੋ ਵੀ ਉਹ ਇਸ ਚੀਜ਼ ਨੂੰ ਹਟਾ ਸਕਦੇ ਸੀ ਜਾਂ ਖਤਮ ਕਰ ਸਕਦੇ ਸੀ?
ਹੂੰ ਹੂੰ ਹੂੰ
ਕਹਿਣ ਦਾ ਭਾਵ ਇਹ ਵੀ ਉਹ ਕਿੱਥੇ ਦੋਸ਼ੀ ਨੇ ਵਿੱਚ?
ਉਹ ਦੋਸ਼ੀ ਇਸ ਕਰਕੇ ਵਿੱਚ ਨੇ ਕਿਉਂਕਿ ਉਹ ਉਹਨਾਂ ਦੇ ਉੱਥੇ ਆਫਿਸ ਵਿੱਚ ਜੌਬ ਕਰਦੀ ਹੈ, ਮੇਰੇ ਹਸਬੰਡ ਵੀ ਉੱਥੇ ਜੌਬ ਕਰਦੇ ਨੇ, ਉੱਥੇ ਦੋਨੋਂ EMPLOYEE ਨੇ ਨਾ। EMPLOYEE ਦੀ ਕਿਹਦੇ ਉੱਤੇ ਪੂਰੀ ਜ਼ਿੰਮੇਵਾਰੀ ਹੁੰਦੀ ਹੈ? ਜਿਹੜਾ ਉੱਥੋਂ ਦਾ ਮਾਲਕ ਹੁੰਦਾ, ਠੀਕ ਹੈ, ਉਹ ਜ਼ਿੰਮੇਵਾਰੀ ਹੁੰਦੀ ਹੈ। ਜੇ ਮੈਂ ਉਹਨੂੰ ਮਾਲਕ ਦੇ ਤੌਰ ਤੇ ਕਿਹਾ ਸੀ ਜਾਂ ਆਪਣੇ ਭਰਾ ਦੇ ਤੌਰ ਤੇ ਕਿਹਾ ਸੀ, ਮੈਂ ਦੋਨਾਂ ਪੱਖਾਂ ਨੂੰ ਲੈ ਕੇ ਕਿਹਾ ਸੀਗਾ।
ਤੁਸੀਂ ਸਮਾਜਿਕ ਤੌਰ ਤੇ ਕਿਹਾ ਉਹਨਾਂ ਨੂੰ ਵੀ ਇਹ ਗੱਲ ਠੀਕ ਨਹੀਂ ਹੈਗੀ, ਤੁਸੀਂ ਇਹਨਾਂ ਨੂੰ ਸਮਝਾਓ।
ਸਮਾਜਿਕ ਵੀ ਕਿਹਾ, ਪਰਸਨਲੀ ਵੀਰ ਜੀ ਦੇ ਤੌਰ ਤੇ ਵੀ ਕਿਹਾ, ਭਰਾ ਦੇ ਤੌਰ ਤੇ ਵੀ ਕਿਹਾ ਕਿ ਵੀਰ ਜੀ ਇਹਨੂੰ ਸਮਝਾਓ, ਠੀਕ ਹੈ, ਇਹ ਲੇਡੀ ਦਾ ਮੈਂ ਤੁਹਾਨੂੰ ਤਿੰਨੋਂ ਚੀਜ਼ਾਂ ਸਾਹਮਣੇ ਰੱਖਤੀਆਂ। ਤਾਂ ਮੈਨੂੰ ਇਹਨਾਂ ਨੇ ਇਹ ਕਿਹਾ ਕਿ ਇਹ ਮੇਰੀ ਸਾਲੇ ਹਾਰਨੀ ਹੈ, ਮੈਂ ਆਪਣੇ ਸਾਲੇ ਦਾ ਕਹਿੰਦੇ ਇਹਦੇ ਨਾਲ ਵਿਆਹ ਕਰਨਾ ਵਾ, ਠੀਕ ਹੈ। ਮੇਰਾ ਇੱਕ ਤਰੀਕੇ ਨਾਲ ਮਾਈਂਡ ਡਿਵਰਟ ਕਰਤਾ। ਮੈਂ ਥੋੜੀ ਦੇਰ ਲਈ ਸ਼ਾਂਤ ਹੋ ਗਈ ਸੀ ਕਿ ਚਾਹੇ ਹਾਂ ਇਹ ਅਗਰ ਜਗਵੀਰ ਜੀ ਨੇ ਮੈਨੂੰ ਇਸ ਚੀਜ਼ ਦਾ ਹੌਸਲਾ ਦਿੱਤਾ ਨਾ, ਤਾਂ ਮੈਨੂੰ ਥੋੜਾ ਜਿਹਾ ਸ਼ਾਂਤ ਰਹਿਣਾ ਚਾਹੀਦਾ। ਮੈਨੂੰ ਇਹਨੇ 2 ਕੁ ਮਹੀਨੇ ਦਾ ਟਾਈਮ ਦਿੱਤਾ। ਮੇਰੇ ਈਵਨ ਕਿ ਪੇਰੈਂਟਸ ਵੀ ਆਏ ਸੀਗੇ ਵਿਜ਼ਿਟ ਕਰਨ ਦੇ ਲਈ ਇਹਦੇ ਕੋਲ, ਉਦੋਂ ਹੀ ਆਫਿਸ ਬਹਿੰਦਾ ਸੀਗਾ ਆਪਣੇ ਆਫਿਸ। ਮੇਰੇ ਪੇਰੈਂਟਸ ਨੇ ਇਹਨੇ ਕਿਹਾ ਕਿ ਹਾਂ ਵੀ ਮੈਂ ਇੱਕ ਜਣੇ ਨੂੰ ਉੱਥੋਂ ਆਫਿਸ ਚੋਂ ਕੱਢ ਦੇਵਾਂਗਾ, ਮਤਲਬ ਉਸ ਲੇਡੀ ਨੂੰ, ਪ੍ਰਵੀਨ ਕੌਰ ਜੋ ਹੈਗੀ ਹੈ ਖੁਸ਼ੀ ਨੂੰ ਉੱਥੋਂ ਦੀ ਕੱਢ ਦੇਵਾਂਗਾ। ਮਤਲਬ ਉਹਨਾਂ ਨੂੰ ਵੀ ਤਸੱਲੀ ਦੇ ਕੇ ਭੇਜ ਦਿੱਤਾ, ਪਰ ਐਦਾਂ ਦਾ ਹੋਇਆ ਕੁਛ ਨਹੀਂ, ਠੀਕ ਹੈ। ਇਹ 2022 ਦੀ ਗੱਲ ਹੈ, ਅਕਤੂਬਰ ਦੀ, ਠੀਕ ਹੈ। ਜਿਸ ਕਰਕੇ ਮੈਨੂੰ ਈਵਨ ਕਿ ਮੇਰੇ ਹਸਬੰਡ ਵੱਲੋਂ ਮਾਰ ਕੁਟਾਈ ਵੀ ਬਹੁਤ ਹੁੰਦੀ ਸੀਗੀ, ਮੈਨੂੰ ਬਹੁਤ ਮਾਰਦੇ ਸੀਗੇ, ਠੀਕ ਹੈ।
ਹੁਣ ਤੁਸੀਂ ਅੱਡ ਹੋ?
ਹਾਂ, ਕਿਉਂਕਿ ਮੈਂ ਉਹਨਾਂ ਨੂੰ ਮਨਾ ਕਰਦੀ ਸੀ ਕਿ ਇਹ ਸਭ ਚੀਜ਼ਾਂ ਸੋਸ਼ਲੀ ਨਹੀਂ ਅੱਛੀਆਂ ਲੱਗਦੀਆਂ, ਠੀਕ ਹੈ। ਉਸ ਲੇਡੀ ਨੂੰ ਮੈਂ ਕਿੰਨੀ ਵਾਰ ਰਿਕੁਐਸਟ ਕੀਤੀ, ਉਹ ਪਹਿਲੇ ਨਕਾਰ ਦਿੰਦੀ ਸੀ। ਮੈਂ ਕਿਹਾ ਤੇਰੇ ਸਾਹਮਣੇ ਸਾਰੇ ਪ੍ਰੂਫ ਰੱਖੇ, ਤੂੰ ਕਿਉਂ ਕਿੱਦਾਂ ਮਨਾ ਕਰ ਸਕਦੀ ਆ? ਉਹਦੇ ਪੇਰੈਂਟਸ ਨੂੰ, ਉਹਦੇ ਫਾਦਰ ਨਹੀਂ ਆ, ਉਹਦੀ ਮਦਰ ਨੂੰ ਔਰ ਉਹਦੇ ਬ੍ਰਦਰ, ਉਹਦੀ ਭਾਬੀ, ਇਹ ਸਾਰੇ ਮਿਲੇ ਹੋਏ ਆ। ਮੇਰੀ ਮਦਰ ਇਨ ਲਾ, ਛੋਟਾ ਹਰਜੀਤ, ਇਹ 6 ਉਹਦੇ 6 ਮਿਲੇ ਹੋਏ ਆ।
ਪਰ ਗੱਲ ਇਹਦੇ 'ਚ ਇਹ ਆ ਜਾਂਦੀ ਹੈ ਵੀ ਜੇ ਤੁਸੀਂ ਕਹੋ, ਮੈਂ ਮੰਨ ਗਿਆ ਤੁਹਾਡੀ ਗੱਲ, ਇਹ ਜਿਹੀਆਂ ਬਹੁਤ ਅਫੇਅਰਸ ਨੇ ਜਿਹੜੇ ਬਾਜ਼ਾਰ ਦੇ ਵਿੱਚ ਦੇਖਦੇ ਆ ਜਾਂ ਇਹ ਸਮਾਜ ਦੇ ਵਿੱਚ ਦੇਖਦੇ ਆ, ਪਰਿਵਾਰ ਖਤਮ ਹੋ ਗਏ ਇਹਨਾਂ ਕਰਕੇ। ਪਰ ਗੱਲ ਇਹ ਆ ਜਾਂਦੀ ਹੈ ਵੀ ਹਰ ਇੱਕ ਬੰਦਾ ਕਿਤੇ ਨਾ ਕਿਤੇ ਜੌਬ ਕਰਦਾ ਜਾਂ ਆਪਦਾ ਬਿਜ਼ਨਸ ਰਨ ਕਰਦਾ। ਜੇ ਕੋਈ EMPLOYEE ਕਿਸੇ ਵੀ ਕੰਪਨੀ ਦਾ ਕੋਈ ਅਫੇਅਰ ਕਰਦਾ ਕਿਸੇ ਨਾਲ, ਮਾਲਕ ਜਾਂ ਕੰਪਨੀ ਉਹਦੇ ਵਿੱਚ ਕਿਵੇਂ ਦੋਸ਼ੀ ਹੋ ਸਕਦੀ ਹੈ? ਮੇਰੇ ਪੁੱਛਣ ਦਾ ਭਾਵ ਇਹ ਹੈ, ਕਿਉਂਕਿ ਉਰੇ ਗੱਲ ਹਰਜੀਤ ਸਿੰਘ ਦੀ ਹੋ ਰਹੀ ਹੈ। ਤੁਹਾਡੇ ਹਸਬੰਡ ਨੇ ਕਰਿਆ ਉਹ ਤਾਂ ਚਲੋ ਤੁਸੀਂ ਅੱਡ ਅੱਡ ਹੋ ਹੀ ਗਏ ਹੋ, ਤੁਸੀਂ ਅੱਜ ਚੱਲ ਹੀ ਰਿਹਾ। ਉਹਨੂੰ ਤੁਸੀਂ ਵਿੱਚ ਕਹਿਣ ਦਾ ਮਤਲਬ ਹਰਜੀਤ ਸਿੰਘ ਨੂੰ ਅਸੀਂ ਦੋਸ਼ੀ ਕਿਵੇਂ ਕਹਿ ਸਕਦੇ ਹਾਂ? ਚਲੋ ਜੇ ਇੱਕ ਟਾਈਮ ਉਹ ਕਹਿ ਵੀ ਦਿੰਦਾ ਵੀ ਮੈਂ ਆਪਦਾ ਕੰਮ ਲੈਣਾ, ਕੰਪਨੀ ਦੇ ਵਿੱਚ EMPLOYEE ਆ, ਮੈਂ ਉਹਨੂੰ ਸੈਲਰੀ ਦੇ ਰਿਹਾ, ਉਸ ਤੋਂ ਬਾਅਦ ਮੇਰਾ ਇਹਦੇ ਨਾਲ ਕੋਈ ਭਾਈ ਲਗਾ ਦੇਗਾ ਨਹੀਂ, ਫਿਰ ਤਾਂ ਗੱਲ ਆ ਗਈ ਤੁਹਾਡੇ ਤੱਕ ਹੀ ਇਹ ਆ ਗਈ, ਫਿਰ ਉਹ ਕਿਵੇਂ ਆਇਆ?
ਹਾਂ, ਬਿਲਕੁਲ ਬਿਲਕੁਲ।
ਮੇਰੇ ਪੁੱਛਣ ਦਾ ਭਾਵ ਹੈ।
ਮੈਂ ਉਹੀ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਕਹਿ ਰਹੇ ਹੋ ਮੇਰੀ ਸੈਲਰੀ ਤੱਕ ਮਤਲਬ ਹੈ, ਸੈਲਰੀ ਤੱਕ ਮਤਲਬ ਉਹ ਉਹਨਾਂ ਨੂੰ ਹੋਏਗਾ, ਲੇਕਿਨ ਮੇਰਾ ਘਰ ਤਾਂ ਖਰਾਬ ਹੋ ਰਿਹਾ। ਮੈਂ ਜਿਹਨੂੰ ਕਹਿ ਸਕਦੀ ਸੀਗੀ, ਮੇਨ ਜਿਹਨੂੰ ਕਹਿ ਸਕਦੇ, ਉਹ ਹਰਜੀਤ ਸਿੰਘ ਨੂੰ ਹੀ ਕਹਿ ਸਕਦੇ ਸੀ। ਈਵਨ ਕਿ 2 ਸਾਲ ਮੈਂ ਕਦੀ ਵੀ ਇਹਨਾਂ ਨੂੰ, ਮੇਰੇ ਹਸਬੰਡ ਹੀ ਜਾਂਦੇ ਸੀ, ਅਸੀਂ ਕਦੀ ਇਹਨਾਂ ਘਰੇ ਦੀਵਾਲੀ ਤੇ ਗਏ, ਠੀਕ ਹੈ, ਗਿਫਟ ਵਗੈਰਾ ਦਿੱਤਾ, ਉਦੋਂ ਹੀ ਮਿਲਦੇ ਕੁਰਦੇ ਸੀਗੇ। ਮੈਂ ਕਦੀ ਵੀ ਇੰਟਰੈਕਸ਼ਨ ਸਾਹਮਣੇ ਨਹੀਂ ਆਈ ਇਹਨਾਂ ਦੇ ਕਦੀ ਵੀ ਸਾਹਮਣੇ। ਮੈਂ ਕਦੀ ਵੀ ਹਰਜੀਤ ਸਿੰਘ ਨੂੰ ਅੱਜ ਤੱਕ ਇੱਕ ਸਿੰਗਲ ਕਾਲ ਤੱਕ ਨਹੀਂ ਕੀਤੀ ਸੀ। ਉਹ ਮੇਰਾ ਫਸਟ ਕਾਲ ਸੀਗਾ 2 ਸਾਲ ਵਿੱਚ ਕਿ ਵੀਰ ਜੀ, ਇੱਦਾਂ ਇੱਦਾਂ ਕਰਕੇ ਮੇਰਾ ਘਰ ਖਰਾਬ ਹੋ ਰਿਹਾ, ਇਸ ਲੇਡੀ ਨੂੰ ਪਿੱਛੇ ਕਰ ਲਓ। ਤੁਸੀਂ ਕਹਿ ਰਹੇ ਹੋ ਨਾ ਕਿ ਉਹਦਾ ਕੀ ਹੈ, ਉਹਨੇ ਇੱਕ ਤਾਂ ਉਹਨੇ ਖੁਦ ਹੀ ਕਹਿਤਾ ਕਿ ਮੈਂ ਆਪਣੇ ਸਾਲੇ ਹਾਰ ਨਹੀਂ ਬਣਾਉਣੀ ਹੈ, ਠੀਕ ਹੈ। ਉਹਦਾ ਰਿਸ਼ਤਾ ਮਿਲ ਗਿਆ ਉਹਦੇ ਨਾਲ, ਉਸ ਲੇਡੀ ਦੇ ਨਾਲ, ਪ੍ਰਵੀਨ ਕੌਰ ਦੇ ਨਾਲ, ਖੁਸ਼ੀ ਦੇ ਨਾਲ, ਠੀਕ ਹੈ। ਇਸ ਕਰਕੇ ਹੁਣ ਫਿਰ ਮੇਰਾ ਕਹਿਣਾ ਬਣਦਾ ਸੀ, ਮੇਰਾ ਕਹਿਣਾ ਹੁਣ ਵੀ ਬਣਦਾ ਵਾ ਕਿ ਇਹਨੂੰ ਤੂੰ ਆਪਣੇ ਆਪ ਹੀ ਪਿੱਛੇ ਕਰ ਲੈ। ਮੈਨੂੰ ਧਮਕੀਆਂ ਦਿੰਦੀ ਹੈ। ਮੈਨੂੰ ਧਮਕੀਆਂ ਕਿਸ ਬੇਸ ਤੇ ਦਿੰਦੀ ਹੈ? ਮੈਨੂੰ ਕਹਿੰਦੀ ਤੂੰ ਜੋ ਮਰਜ਼ੀ ਕਰ ਲੈ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ, ਐਦਾਂ ਬੋਲਦੀ ਹੈ।
ਤੁਹਾਡੇ ਹਸਬੰਡ ਕੀ ਕਹਿੰਦੇ, ਤੁਹਾਡੇ ਨਾਲ ਨਹੀਂ ਰਹਿਣਾ ਹੈਗਾ ਫਿਰ ਹੁਣ?
ਹਾਂ, ਮੇਰੇ ਹਸਬੰਡ ਉਹਨਾਂ ਦੀ ਇਨਫਲੂਐਂਸ ਵਿੱਚ ਆ ਕੇ ਕਹਿੰਦੇ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ because of ਬਦਨਾਮੀ ਹੋਈ। ਬਦਨਾਮੀ ਕਿਉਂ ਹੁੰਦੀ ਹੈ? ਜਦੋਂ ਕੋਈ ਇਨਸਾਨ ਗਲਤ ਹੁੰਦਾ ਨਾ, ਉਹਨੂੰ ਸਮਝਾਉਣ ਦੇ ਲਈ ਸਭ ਤੋਂ ਪਹਿਲੇ ਕੌਣ ਆਉਂਦਾ? ਫੈਮਿਲੀ ਆਉਂਦੀ ਹੈ, ਠੀਕ ਹੈ। ਮੈਂ ਫੈਮਿਲੀ ਵਿੱਚ ਸੀਗੀ, ਮੈਂ ਵਾਈਫ ਹਾਂ ਤੇਰੀ, ਮੈਨੂੰ ਦਿਖ ਰਿਹਾ ਮੇਰਾ ਘਰ ਖਰਾਬ ਹੋ ਰਿਹਾ ਆਪਣੇ ਅੱਖਾਂ ਸਾਹਮਣੇ, ਆਪਣੀ ਨਜ਼ਰਾਂ ਸਾਹਮਣੇ। ਮੈਂ ਉਹਨੂੰ ਕਹਿ ਰਹੀ ਸੀ, ਗੌਰਵ, ਇਹ ਸਭ ਚੀਜ਼ਾਂ ਨਹੀਂ ਅੱਛੀਆਂ ਲੱਗਦੀਆਂ, ਅਗਲਾ ਨਹੀਂ ਹਟ ਰਿਹਾ। ਫਿਰ ਮੈਂ ਕਿਸੇ ਨਾ ਕਿਸੇ ਨੂੰ ਤਾਂ ਕਹਿਣਾ ਸੀ। ਮੈਂ ਕਿਹਨੂੰ ਕਿਹਾ? ਹਰਜੀਤ ਸਿੰਘ ਨੂੰ ਕਿਹਾ, ਕਿਉਂਕਿ ਉਹ ਉਹਨੂੰ ਭਰਾ ਵੀ ਮੰਨਦਾ, ਆਪਣਾ ਬਿਗ ਬ੍ਰਦਰ ਕਹਿੰਦੇ ਆ ਗੌਰਵ ਵੀ, ਔਰ ਉਹਨੂੰ ਉਹ ਵੀ ਕਹਿੰਦੇ ਕਿ ਹਾਂ ਵੀ ਮੇਰਾ ਇਹ ਬੌਸ ਹੈ। ਤੁਸੀਂ ਰੀਸੈਂਟਲੀ ਕੋਈ ਇੱਕ ਵੀਡੀਓ ਦੇਖੀ ਹੋਣੀ ਆ, ਗੌਰਵ ਪਿੱਛੇ ਬੈਠੇ ਸੀ, ਇਹ ਹਰਜੀਤ ਸਿੰਘ ਅੱਗੇ ਬੈਠਾ ਹੈ, ਕਹਿ ਰਿਹਾ ਇਹ ਮੇਰਾ ਬੌਸ ਹੈ, 9D ਵਿੱਚ ਇਹ ਬੰਦੇ ਆ, ਇਹਨੂੰ ਆ ਕੇ ਮਿਲਿਆ ਕਰੋ ਕਿਸੇ ਵੀ ਵੀਜ਼ਾ ਦੇ ਰਿਗਾਰਡਿੰਗ, ਠੀਕ ਹੈ। ਇੱਕ ਰਿਸ਼ਤਾ ਹੈ ਨਾ ਉਹਨਾਂ ਦੇ ਨਾਲ, ਤੇ ਫਿਰ ਮੈਂ ਵੀ ਤਾਂ ਭਾਬੀ ਲੱਗੀ ਨਾ ਉਹਨਾਂ ਦੀ, ਹਰਜੀਤ ਸਿੰਘ ਦੀ, ਠੀਕ ਹੈ। ਤੁਸੀਂ ਮੇਰਾ ਹੀ ਘਰ ਕਿਉਂ ਖਰਾਬ ਕਰ ਰਹੇ ਹੋ ਵੀ ਇਹਦੇ ਪਿੱਛੇ ਕੀ ਰਾਜ਼ ਹੈ?
ਪਰ ਗੱਲ ਇਹ ਹੈ ਵੀ ਇਹ ਚੀਜ਼ਾਂ ਹੁਣੇ ਕਿਉਂ ਨਿਕਲ ਕੇ ਆਈਆਂ ਜਦੋਂ ਹਰਜੀਤ ਸਿੰਘ ਦੇ ਨਾਲ ਜੁੜੀ ਹੋਈ? ਚਲੋ ਇੱਕ ਜਿਵੇਂ ਕਹਦੀਏ ਬੰਦੇ ਦਾ ਕਰੈਕਟਰ ਹੁੰਦਾ, ਇੱਕ ਹਰਜੀਤ ਸਿੰਘ ਦਾ ਇਹ ਕਰੈਕਟਰ ਹੋ ਸਕਦਾ ਤੁਹਾਡੇ ਮੁਤਾਬਕ।
ਬਿਲਕੁਲ, ਹਾਂ ਹਾਂ ਹਾਂ
ਦੂਜੇ ਪਾਸੇ ਗੱਲ ਇਹ ਹੈ ਵੀ ਇੱਕ ਜਦੋਂ ਦੇਖਿਆ ਜਾਵੇ ਹਿਸਟੋਰੀਕਲ ਗੱਲ ਹੋ ਰਹੀ ਹੈਗੀ, ਉਦੋਂ ਹੀ ਸਾਰੀਆਂ ਚੀਜ਼ਾਂ ਕਿਉਂ ਨਿਕਲ ਕੇ ਆਉਂਦੀਆਂ ਨੇ?
ਹੂੰ ਹੂੰ ਹੂੰ
ਇਹ ਤੋਂ ਪਹਿਲਾਂ ਨਾ ਅੱਗੇ ਨਾ ਪਿੱਛੇ ਕਦੇ ਰੌਲਾ ਨਹੀਂ ਪਿਆ?
ਐਦਾਂ ਹੁੰਦਾ ਨਾ, ਇੱਕ ਇੱਕ ਜਣੇ ਨੂੰ ਦੇਖ ਕੇ ਹੌਲੀ ਹੌਲੀ ਸਾਰੇ ਖੁਲਾਸੇ ਹੁੰਦੇ ਨੇ ਨਾ, ਕਿ ਹਿੰਮਤ ਬਣਦੀ ਨਾ ਅਗਲੇ ਦੀ।
ਜਾਂ ਤੁਹਾਨੂੰ ਇਹ ਲੱਗਿਆ ਵੀ ਹੁਣ ਕਿਤੇ ਦੁਬਾਰੇ ਹਰਜੀਤ ਸਿੰਘ ਦਾ ਇਨਫਲੂਐਂਸ ਨਾ ਵੱਧ ਰਿਹਾ ਹੋਵੇ, ਉਹਦੀ ਕਿਤੇ ਨਾ ਕਿਤੇ ਚੜ੍ਹਾਈ ਨਾ ਵੱਧ ਰਹੀ ਹੋਵੇ, ਇਸ ਕਰਕੇ ਜਾ ਕੇ ਤੁਸੀਂ ਹਮਲਾ।
ਨਹੀਂ ਨਹੀਂ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਆ, ਉਹ ਚਾਹੇ ਜਿੱਥੇ ਮਰਜ਼ੀ ਹੋਵੇ, ਚਾਹੇ ਪ੍ਰਾਈਮ ਮਿਨਿਸਟਰ ਤੱਕ ਜਾਵੇ ਚਾਹੇ।
ਕਿਉਂਕਿ ਉਹ ਵੀ ਇਹ ਗੱਲ ਕਹਿਣਗੇ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਉਹ ਵੀ ਕਿਤੇ ਨਾ ਕਿਤੇ ਇਹ ਗੱਲ ਕਹਿਣਗੇ ਵੀ ਹੁਣੀ ਕਿਉਂ ਆਏ ਇਹ ਲੋਕ।
ਹਾਂ, ਅੱਛਾ, ਉਹ ਵੀ ਇਹ ਗੱਲ ਕਹਿਣਗੇ। ਨਹੀਂ, ਮੈਂ ਤਾਂ ਉਹਦੇ ਕੋਲ 2022 ਦੀ ਗਈ ਹੋਈ ਸੀ, ਮੈਂ ਹੁਣੇ ਨਹੀਂ ਆਈ ਉਹਦੇ ਕੋਲ।
ਨਹੀਂ, ਮੀਡੀਆ ਦੇ ਵਿੱਚ ਕਹਿ ਰਹੇ ਨੇ ਵੀ ਸਾਨੂੰ ਤਾਂ ਪਤਾ ਨਹੀਂ ਨਾ
ਅੱਛਾ, ਮੀਡੀਆ ਵਿੱਚ, ਹਾਂ, ਤੁਸੀਂ ਮੀਡੀਆ ਵਿੱਚ ਕਹਿ ਸਕਦੇ ਹੋ। ਦੇਖੋ, ਇੱਕ ਨਾਰਮਲ ਲੇਡੀ ਜਾਂ ਇਨਸਾਨ ਮੀਡੀਆ ਵਿੱਚ ਆਉਣਾ ਉਹਦੇ ਲਈ ਬਹੁਤ ਮਾਇਨੇ ਰੱਖਦਾ। ਮੈਂ ਆਪਣੇ ਘਰ ਦੀ ਗੱਲ ਜਿਹੜੀ ਸੀ ਉਹ ਮੀਡੀਆ ਵਿੱਚ ਨਹੀਂ ਲੈ ਕੇ ਆਉਣਾ ਚਾਹੁੰਦੀ ਸੀ, ਠੀਕ ਹੈ?
ਜੀ।
ਇਹੀ ਵਜ੍ਹਾ ਸੀ ਮੈਂ ਆਪਣੇ ਘਰ ਦੀ ਗੱਲ ਮੀਡੀਆ ਵਿੱਚ ਕਿਉਂ ਨਹੀਂ ਲੈ ਕੇ ਆਉਣੀ ਸੀ, ਕਿਉਂਕਿ ਆਲਰੇਡੀ ਗੌਰਵ ਬਦਨਾਮੀ ਕਰਕੇ ਉਹਨਾਂ ਨੇ ਸਟੈਪ ਆਊਟ ਕੀਤਾ ਮੇਰੇ ਰਿਲੇਸ਼ਨ ਵਿੱਚੋਂ। ਪਰ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਸੀ ਕਿ ਉਹ ਆਪ ਗਲਤ ਨੇ। ਦੇਖਣਾ ਚਾਹੀਦਾ ਨਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਕਰਤਾ, ਆਪਣੀ 17 ਸਾਲ ਦੀ ਮੈਰਿਜ, 17 ਸਾਲ ਬਹੁਤ ਹੁੰਦੇ, ਕਿਸੇ ਦੀ ਜ਼ਿੰਦਗੀ ਹੁੰਦੀ ਹੈ। ਮੇਰੀ ਜ਼ਿੰਦਗੀ ਹੈ 17 ਸਾਲ, ਠੀਕ ਹੈ? ਤੁਸੀਂ 17 ਸਾਲ ਕਿਸੇ ਦੇ ਸਕਦੇ ਹੋ? ਮੈਂ ਤੁਹਾਡੇ ਕੋਲ ਕੁਐਸਚਨ ਪੁੱਟ ਕਰ ਰਹੀ ਹਾਂ, ਤੁਸੀਂ ਕਿਸੇ 17 ਸਾਲ ਨਹੀਂ ਦੇ ਸਕਦੇ ਨਾ?
ਮੈਂ ਦੇਖੋ, ਇਹਦੇ 'ਚ ਜੇ ਤੁਸੀਂ ਮੈਨੂੰ ਪੁੱਛੋ ਤਾਂ ਮੈਂ ਵੀ ਤੁਹਾਨੂੰ ਆਪਦੇ ਤੇ ਲਾ ਕੇ ਪਹਿਲਾਂ ਇਹ ਗੱਲ ਕਹੀ ਸੀ ਵੀ ਅੱਜ ਮੇਰੇ ਕਿਸੇ ਨਾਲ ਐਕਸਟਰਾ ਅਫੇਅਰ ਹੋਣਾ ਤਾਂ ਮੇਰੀ ਕੰਪਨੀ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ।
ਨਹੀਂ ਦੇ ਸਕਦੇ। ਹਾਂ, ਇਹ ਹਰਜੀਤ ਸਿੰਘ ਵੀ ਨਹੀਂ ਦੇ ਸਕਦਾ।
ਇਹ ਠੀਕ ਹੈ ਵੀ ਸੋਸ਼ਲੀ ਤੌਰ ਤੇ ਮੈਂ ਇਹ ਗਲਤ ਕਰ ਰਿਹਾ ਹੋਊਂਗਾ, ਪਰ ਇਹਦੇ 'ਚ ਮੇਰੀ ਕੰਪਨੀ ਦਾ ਕੋਈ ਦੋਸ਼ ਨਹੀਂ।
ਹਾਂ, ਬਿਲਕੁਲ।
ਮੇਰੀ ਕੰਪਨੀ ਕੱਲ੍ਹ ਨੂੰ ਜੇ ਕਹੇ, ਜੇ ਕੱਲ੍ਹ ਨੂੰ ਮੇਰਾ ਪਰਿਵਾਰ ਜਾ ਕੇ ਕੰਪਨੀ ਦੇ ਗਲ ਪੈ ਜੇ, ਕੰਪਨੀ ਕਹੂਗੀ ਸਾਡਾ ਇੱਕ EMPLOYEE ਹੈ, ਅਸੀਂ ਉਹਨੂੰ ਸੈਲਰੀ ਦਿੰਦੇ ਹਾਂ, ਉਹ ਸਾਡੇ ਲਈ ਕੰਮ ਕਰਦਾ, ਬਸ। ਉਦੋਂ ਬਾਅਦ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ, ਜਿਵੇਂ ਕਹੀਏ, ਜਿਵੇਂ ਤੁਸੀਂ ਕਿਹਾ ਵੀ ਵੱਡਾ ਭਾਈ ਹੋਰ, ਇਹ ਆਮ ਤੌਰ ਤੇ ਤੁਸੀਂ ਵੀ ਜਾਣਦੇ ਹੋ ਵੀ ਪ੍ਰਾਈਵੇਟ ਫਰਮਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ ਇੱਕ ਉਸ ਰਿਲੇਸ਼ਨ ਨੂੰ ਡਿਵੈਲਪ ਕਰਨ ਵਾਸਤੇ ਹੁੰਦੀਆਂ ਨੇ ਜਿਹ 'ਚ ਤੁਹਾਨੂੰ ਲੱਗਦਾ ਵੀ ਤੁਸੀਂ ਸੇਫ ਹੋਵੋਗੇ। ਉਸ ਤੋਂ ਇਲਾਵਾ ਕੋਈ ਕਿਸੇ ਦਾ ਭੈਣ ਭਾਈ ਕਿੰਨਾ ਕੁ ਹੈ, ਉਹ ਤੁਸੀਂ ਵੀ ਸਮਝਦੇ ਹੋ ਇਸ ਗੱਲ ਨੂੰ ਹੈਗਾ।
ਹੂੰ ਹੂੰ
ਪਰ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਆਪਾਂ ਸਿੱਧਾ ਬੰਦੇ ਨੂੰ ਟਾਰਗੇਟ ਕਰਦੇ ਹਾਂ, ਉਹਦਾ ਇੱਕ ਕੋਈ ਏਮ ਹੁੰਦਾ।
ਨਹੀਂ, ਮੇਰਾ ਕੋਈ ਏਮ ਨਹੀਂ ਹੈ। ਮੇਰਾ ਇਸ ਟਾਈਮ ਏਮ ਇਹੀ ਹੈ ਕਿ ਉਹ ਲੇਡੀ ਨੂੰ ਮੈਂ ਆਪਣੇ ਘਰੋਂ ਬਾਹਰ ਕੱਢਣਾ, ਜਿਹੜਾ ਮੇਰੇ ਬੱਚਿਆਂ ਨੂੰ ਕੱਢ ਕੇ ਕਢਵਾ ਕੇ ਆਪ ਸਾਰੀ ਫੈਮਿਲੀ ਮੇਰੇ ਘਰੇ ਆ ਕੇ ਰਹਿੰਦੀ ਹੈ। ਇਵਨ ਕਿ ਇਹਦੇ ਬ੍ਰਦਰ ਹੁੰਦਾ ਹੈ, ਮੇਰੇ ਹਸਬੰਡ ਟੀ-ਸ਼ਰਟ ਪਾ ਕੇ ਫੋਟੋ ਖਿਚਵਾ ਰੱਖੀ ਹੈ, ਠੀਕ ਹੈ, ਇੰਸਟਾ ਤੇ ਵੀ, ਫੇਸਬੁੱਕ ਤੇ ਵੀ। ਉਹੀ ਸੇਮ ਮੈਂ ਆਪਣੇ ਬੇਟੇ ਨੂੰ ਦਿਖਾਈ। ਮੈਂ ਕਿਹਾ ਬੇਟੇ, ਮੈਂ ਕਿਹਾ ਮੈਂ ਬੇਟੇ ਦਾ ਨਾਮ ਇਕਲਵ ਹੈ। ਮੈਂ ਕਿਹਾ ਦੇਖੋ ਬੇਟੇ, ਇਹ ਪਾਪਾ ਕੀ ਟੀ-ਸ਼ਰਟ ਹੈ। ਕਹਿੰਦੇ ਹਾਂ, ਇਹ ਪਾਪਾ ਕੀ ਟੀ-ਸ਼ਰਟ ਹੈ। ਕੀ ਪਤਾ ਲੱਗ ਰਿਹਾ ਉਸ ਚੀਜ਼ ਤੋਂ? ਕੀ ਪਤਾ ਲੱਗ ਰਿਹਾ ਕਿ ਸਾਰੇ ਲੋਕ ਮਿਲੇ ਹੋਏ ਆਪਸ ਵਿੱਚ, ਪੂਰੀ ਫੁੱਲ ਸਪੋਰਟ ਹੈ ਹਰਜੀਤ ਦੀ। ਹੁਣ ਇਹੀ ਗੱਲ ਮੈਂ ਤਾਂ ਤੁਸੀਂ ਜਿਹੜੀ ਮੈਨੂੰ ਕਹਿ ਰਹੇ ਹੋ ਨਾ ਕਿ ਤੁਹਾਡਾ ਕੀ ਏਮ ਹੈ ਕਿ ਤੁਸੀਂ ਹਰਜੀਤ ਸਿੰਘ ਨੂੰ ਟਾਰਗੇਟ ਕਰ ਰਹੇ ਹੋ, ਹਰਜੀਤ ਦਾ ਕੀ ਏਮ ਹੈ ਕਿ ਮੇਰੇ ਫੈਮਿਲੀ ਨੂੰ ਮੇਰੇ ਸਪੋਰਟ ਕਰ ਰਿਹਾ, ਮੇਰੇ ਹਸਬੰਡ ਨੂੰ ਸਪੋਰਟ ਕਰ ਰਿਹਾ ਗਲਤ ਕੰਮ ਲਈ, ਉਹਨੂੰ ਗਲਤ ਇਨਫਲੂਐਂਸ ਕਰ ਰਿਹਾ ਹੈ, ਜਾਂ ਤਾਂ ਉਹਨੇ ਉਹਦੇ ਤੇ ਕੋਈ ਵਸ਼ੀਕਰਨ ਕੀਤਾ, ਜਿਵੇਂ ਅਸੀਂ ਸਾਰਿਆਂ ਨੇ ਗੱਲ ਕਰ ਹੀ ਰਹੇ ਸੀ ਕਿ ਇਹ ਵਸ਼ੀਕਰਨ ਲੌਂਗ ਇਲਾਚੀਆਂ ਇਹਨਾਂ ਦੇ ਆਫਿਸ 'ਚ ਬਥੇਰੀਆਂ ਚੱਲਦੀਆਂ। ਉਹ ਮੈਂ ਵੀ ਖੁਲਾਸਾ ਕਰ ਦਿੰਦੀ ਹਾਂ, ਚੱਲਦਾ। ਮੈਨੂੰ ਗੌਰਵ ਸਭ ਕੁਝ ਦੱਸ ਚੁੱਕੇ ਸੀਗੇ ਕਿ ਇਹ ਬਾਬਾ ਜਿਹੜਾ ਮੂੰਹ 'ਚ ਮੰਤਰ ਫੁੜ ਫੁੜ ਅਸੀਂ ਜਿਹੜਾ ਬੋਲਦਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਦੇਖੋ, ਸਾਇੰਸ ਨਾ ਮੰਨੇ, ਸੋਸ਼ਲ ਤਾਂ ਮੰਨਦੀ ਹੈ ਨਾ ਦੁਨੀਆ, ਸਮਾਜ ਤਾਂ ਮੰਨਦੀ ਹੈ ਨਾ।
ਪਰ ਸਾਇੰਸ ਨਹੀਂ ਮੰਨਦਾ ਜੀ ਇਹ ਚੀਜ਼ਾਂ।
ਅਸੀਂ ਕਹਿਣ ਨੂੰ ਨਹੀਂ ਮੰਨਦੇ ਪਰ ਸਾਰੀ ਦੁਨੀਆ ਮੰਨਦੀ ਹੈ। ਇਹ ਕਰਦਾ ਧੂਣੀਆਂ ਧਾਣੀਆਂ ਬਥੇਰੀਆਂ ਲਾਉਂਦਾ, ਬਥੇਰੇ ਹਵਨ ਯੱਗ ਕਰਦਾ ਹੈ, ਸਭ ਕੁਝ ਕਰਦਾ। ਮੈਂ ਦੇਖਿਆ ਜਿਹੜੇ ਸਰ ਕਹਿ ਰਹੇ ਸੀ ਨਾ, ਇੱਕ ਸੈਣੀ ਸਰ ਜਿਹੜੇ ਕਹਿ ਰਹੇ ਸੀ ਕਿ ਲੇਡੀਜ਼ ਲਿਟਰਲੀ ਲਿਟ ਲਿਟ ਕੇ ਜਾਂਦੀਆਂ, ਇੱਕ ਲੇਡੀ ਨੂੰ ਮੈਂ ਲਿਟਰਲੀ ਖੁਦ ਵੀਡੀਓ ਗੌਰਵ ਦੇ ਮੋਬਾਈਲ 'ਚ ਦੇਖੀ ਸੀਗੀ। ਉਹਨੂੰ ਪਤਾ ਨਹੀਂ ਕੀ ਸੁੰਘਾਇਆ, ਉਹ ਲਿਟਰਲੀ ਲਿਟਰਲੀ ਬਾਹਰ ਨਿਕਲ ਰਹੀ ਆਪਣੇ ਆਫਿਸ ਵਿੱਚੋਂ।
ਤੁਸੀਂ ਕਹਿੰਦੇ ਵੀ ਜਾਦੂ ਟੋਣਾ ਕਰਤਾ ਹੈ ਬਾਬਾ।
ਹਾਂ, ਕਰਦਾ ਕਰਦਾ। ਹੋ ਸਕਦਾ ਗੌਰਵ ਉੱਤੇ ਵੀ ਇੰਨੇ ਇਨਫਲੂਐਂਸ ਦੇ ਨਾਲ ਇੰਨੇ ਜਾਦੂ ਟੋਣਾ ਕੀਤਾ ਹੋਵੇ, ਇੰਨੇ ਖੁਸ਼ੀ ਨਾਲ ਮਿਲ ਕੇ ਕੀਤਾ ਹੋਵੇ। ਹੁਣ ਜੋ ਮੈਂ ਇਹਨਾਂ ਤੇ ਇਲਜ਼ਾਮ ਲਗਾ ਰਹੀ ਹਾਂ ਨਾ, ਉਹਨਾਂ ਦਾ ਇਹ ਮੈਨੂੰ ਇਹ ਹੈ ਕਿ ਇਹ ਲੋਕ ਮੈਨੂੰ ਮੀਡੀਆ ਦੇ ਥਰੂ ਇਲਜ਼ਾਮ ਲਗਾ ਰਹੇ ਆ, ਮੀਡੀਆ ਥਰੂ ਆ ਕੇ ਮੇਰੇ ਨਾਲ ਗੱਲ ਕਰਨ, ਇਹ ਤਿੰਨੋਂ ਜਣੇ।
ਨੂੰ ਕੋਈ ਪ੍ਰੋਬਲਮ ਹੈ, ਉਹ ਗੱਲ ਕਰੇ। ਜੇ ਹਰਜੀਤ ਨੂੰ ਕੋਈ ਮੇਰੇ ਨਾਲ ਪ੍ਰੋਬਲਮ ਹੈ, ਉਹ ਗੱਲ ਕਰੇ। ਪ੍ਰੋਬਲਮ ਹੈ, ਉਹ ਗੱਲ ਕਰੇ। ਮੈਨੂੰ ਕਹਿ ਰਹੀ ਹੈ ਕਿ ਆ ਜਾ ਲੁਧਿਆਣੇ, ਮੈਨੂੰ ਕਹਿ ਰਹੀ ਫੋਨ ਕਰਕੇ ਦਸੰਬਰ 4 ਨੂੰ, ਤੂੰ ਜਿੱਥੇ ਮਰਜ਼ੀ ਮਿਲ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ। ਮੈਂ ਕਿਹਾ ਕੋਈ ਗੱਲ ਨਹੀਂ, ਆਇਆ। ਮੈਂ ਕਿਹਾ ਤੂੰ ਮੈਨੂੰ ਦੱਸ, ਮੈਂ ਤਾਂ ਚੰਡੀਗੜ੍ਹ ਆਉਂਦੀ ਹਾਂ ਤੇਰੇ ਆਫਿਸ, ਹੋਰ ਦੱਸ ਤੂੰ। ਮੈਂ ਕਿਹਾ ਫਿਰ ਤੂੰ ਕੱਲੀ ਆਈ ਸਾਹਮਣੇ।
ਚਲੋ ਕਹਿ ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂ।
ਚਲੋ ਹੁਣ ਇਹਦੇ ਵਿੱਚ ਇਹ ਹੈ ਵੀ ਕਿਉਂਕਿ ਇੱਕ ਪਾਸੇ ਜਿੱਥੇ ਇਹਨਾਂ ਦਾ ਪਰਿਵਾਰਕ ਝਗੜਾ ਤੇ ਦੂਜੇ ਪਾਸੇ ਗੱਲ ਇਹ ਹੈ ਵੀ ਜੇ ਹਰਜੀਤ ਸਿੰਘ ਚਾਹੁੰਦੇ ਤਾਂ ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਉਹਨਾਂ ਦਾ ਇਨਫਲੂਐਂਸ ਇੰਨਾ ਸੀ ਵੀ ਉਹ ਇਸ ਚੀਜ਼ ਨੂੰ ਖਤਮ ਕਰ ਸਕਦੇ ਸੀ ਤੇ ਪਰਿਵਾਰ ਨੂੰ ਬਚਾ ਸਕਦੇ ਸੀਗੇ। ਹੁਣ ਹਰਜੀਤ ਸਿੰਘ ਤੇ ਕੀ ਜਵਾਬ ਦਿੰਦੇ ਨੇ, ਖੈਰ ਉਹੀ ਜਾਣਦੇ ਨੇ, ਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਤੋਂ ਇਹ ਜਵਾਬ ਜ਼ਰੂਰ ਲਈਏ ਕਿ ਜਦੋਂ ਇੱਕ ਪਾਸੇ ਇੱਕ ਮਹਿਲਾ ਦੇ ਉਹਨਾਂ ਦੇ ਉੱਤੇ ਸੰਗੀਨ ਆਰੋਪ, ਦੂਜੇ ਪਾਸੇ ਇੱਕ ਮਹਿਲਾ ਦੇ ਉਹਦਾ ਪਰਿਵਾਰ ਖਤਮ ਕਰਨ ਦੇ ਆਰੋਪ, ਕਿਉਂਕਿ ਅੱਡ ਅੱਡ ਇਹ ਰਹਿ ਰਹੇ ਨੇ ਅੱਜ ਦੇ ਸਮੇਂ ਦੇ ਦੌਰਾਨ, ਤਾਂ ਜਿਹੜਾ ਐਡਾ ਮਹਾਨ ਵੰਸ਼ ਦੇ ਵਿੱਚੋਂ ਜਿੱਥੋਂ ਹਰਜੀਤ ਸਿੰਘ ਦਾ ਨਾਮ ਲਿਆ ਜਾਂਦਾ ਹੈ, ਤਾਂ ਅੱਜ ਉਹਨਾਂ ਤੇ ਐਡੇ ਸੀਰੀਅਸ ਐਲੀਗੇਸ਼ਨ ਲੱਗ ਕਿਉਂ ਰਹੇ ਨੇ? ਸੀਨੀਅਰ ਵੀਡੀਓ ਸਬੰਤੇ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।